ਸੀ। ਮੈਂ ਕਿਹਾ ਸਾਡਾ ਜਦੋਂ ਕੋਈ ਦੇ ਕੇ ਜਾਊ, ਉਸ ਨੂੰ ਲਾਉਣੀ ਪੈਂਦੀ ਹੈ। ਪਰ ਕਹਿੰਦਾ ਯਾਰ ਤੂੰ ਬੰਦਾ ਬਣ ਜਾ। ਮੈਂ ਕਿਹਾ ਯਾਰ ਬੰਦੇ ਹੀ ਹੈ, ਮੈਂ ਮਤਲਬ ਬੰਦਾ ਹੀ ਹੈ। ਕਹਿੰਦਾ ਨਹੀਂ, ਐ ਨਹੀਂ ਤੂੰ ਬੰਦਾ ਬਣਦਾਗਾ। ਉਹਨੇ ਮੁੰਡੇ ਬੁਲਾ ਲਏ ਬਾਹਰੋਂ, ਉਹ ਕਿਰਪਾਨਾਂ ਲੈ ਕੇ ਆਸੇ ਪਾਸੇ ਦੁਕਾਨਾਂ ਵਾਲੇ ਭੱਜ ਗਏ ਡਰਦੇ ਉਦੋਂ। ਦੁਕਾਨਾਂ ਵਾਲੇ ਜਦੋਂ ਭੱਜ ਗਏ, ਉਸ ਤੋਂ ਬਾਅਦ ਅੰਦਰ ਆ ਕੇ ਇਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਹੈ। ਸਾਡੇ ਪੱਤਰਕਾਰਾਂ ਨਾਲ ਜਿਹੜੀ ਸਾਹਿਬ ਮੇਰੇ ਕੋਲੇ ਸੀ, ਉਹਨਾਂ ਨੇ ਉਹਨਾਂ ਨੂੰ ਫੜ ਲਿਆ ਇਹਨਾਂ ਨੇ ਵੀ ਉਹ ਕਿਸੇ ਨੂੰ ਬਾਹਰ ਵੀ ਨਾ ਸੱਦ ਸਕਣ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਲੱਤਾਂ ਮੁੱਕੀਆਂ ਜੋ ਜਿਵੇਂ ਵੱਜੀ। ਉਹ ਕਹਿੰਦੇ ਸਾਡਾ ਕੰਮ ਹੀ ਹੈ, ਅਸੀਂ ਤਾਂ ਗੁੰਡੇ ਆ ਜਿਹੜੇ ਨਾਲ ਆਏ ਸੀ। ਕਹਿੰਦੇ ਯਾਰ ਪ੍ਰੋਫੈਸ਼ਨ ਆ ਸਾਡਾ ਤਾਂ ਇਹ, ਠੀਕ ਹੈ ਨਾ, ਬੰਦਾ ਬਣ ਜਾ, ਭਰਾ ਸਾਡੀ ਖਬਰ ਨਾ ਲਾਈ। ਉਸ ਤੋਂ ਬਾਅਦ ਮੇਰੇ ਨਾਲ ਜੀ ਮੈਨੂੰ ਦਾਰੂ ਪਈ, ਧੱਕੇ ਨਾਲ, ਧੱਕੇ ਨਾਲ ਪਿਸ਼ਾਬ ਪਿਆ। ਉਸ ਤੋਂ ਬਾਅਦ ਨੱਕ ਨਾਲ ਵੀ ਰਗਲ ਕੀ ਰਗੜਾਈਆਂ, ਡੰਡ ਕਢਾਏ, ਕੰਨਾਂ ਨੂੰ ਹੱਥ ਲਵਾਏ। ਕਹਿੰਦਾ ਭੈਣ ਖਬਰ ਲਾਏਗਾ ਹੁਣ ਤੈਨੂੰ ਬੰਦਾ ਬਣ ਗਿਆ। ਤੇਰੇ ਜਵਾਕਾਂ ਮੈਨੂੰ ਧਮਕੀ ਦਿੱਤੀ ਉਦੋਂ ਮੈਂ ਤਾਂ ਲਕੀਰਾਂ ਕਰਨ ਜਾ ਕੇ ਘਰੋਂ ਤੇਰੇ ਜਵਾਕ ਚੱਕ ਕੇ ਲਿਆਉਣੇ ਆ, ਮੇਰੇ ਬੇਟਾ ਬੇਟੀ ਛੋਟੇ ਛੋਟੇ। ਕਹਿੰਦੇ ਇਹਨੂੰ ਘਰੋਂ ਚੱਕ ਕੇ ਲਿਆਉਣੇ ਆ, ਤੈਨੂੰ ਫੇਰ ਪਤਾ ਲੱਗੂਗਾ, ਤੈਨੂੰ ਖਬਰਾਂ ਲਿਖਣ ਦਾ ਵੱਲ ਲੱਗੇ ਦੱਸਦੇ ਅਸੀਂ।
ਚਰਨਜੀਤ ਕੌਣ ਹੈ ਜੀ?
ਟਰੱਕ ਯੂਨੀਅਨ ਦਾ ਪ੍ਰਧਾਨ ਹੈ ਜੀ ਇਹ ਜਸਪ੍ਰੀਤ ਪੀਏ ਆ ਰਾਜੇ ਵੜਿੰਗ ਦਾ, ਸਾਰਾ ਕੁਝ ਉਹਨੇ ਹੀ ਕਰਾਇਆ, ਉਹਦੀ ਸ਼ਹਿਰ ਤੇ ਹੋਇਆ ਜੀ ਸਾਰਾ ਕੁਝ। ਉਹਨੇ ਮੈਨੂੰ ਰਾਤ ਫੋਨ ਕੀਤਾ ਵੀ ਕਹਿੰਦਾ ਤੂੰ ਬੰਦਾ ਬਣ ਜਾ ਕਹਿੰਦਾ, ਠੀਕ ਹੈ ਜੀ। ਉਹ ਬਸ ਉਸ ਕਰਕੇ ਹੀ ਹੋਇਆ ਸਾਰਾ ਕੁਝ।
ਪਹਿਲਾਂ ਵੀ ਤੁਹਾਡੇ ਤੇ ਹਮਲੇ ਹੋਏ ਸੀ ਜੀ?
ਇੱਕ ਵਾਰ ਪਹਿਲਾਂ ਵੀ ਮੇਰੇ ਮਤਲਬ ਹਾਕੀਆਂ ਮਾਰ ਕੇ ਉੱਡ ਗਏ ਸੀਗੇ, ਉਹਦਾ ਪਰਚਾ ਦਰਜ ਹੋਇਆ ਹੋਇਆ ਕਹਿੰਦਾ।
ਅੱਛਾ, ਜਸਪ੍ਰੀਤ ਨੇ ਤੁਹਾਨੂੰ ਆਪ ਸੀ ਨਾਲ?
ਨਹੀਂ, ਜਸਪ੍ਰੀਤ ਨਾਲ ਨਹੀਂ ਸੀਗਾ ਉਹ, ਮਤਲਬ ਉਹਨੇ ਰਾਤ ਫੋਨ ਕੀਤਾ ਸੀ ਮੈਨੂੰ, ਅੱਧਾ ਪੌਣਾ ਘੰਟਾ ਰਾਤ ਮੈਨੂੰ ਫੋਨ ਕੀਤਾ ਉਹਨੇ ਇਸ ਗੱਲ ਨੂੰ ਲੈ ਕੇ।
ਕੀ ਕੀ ਕਿਹਾ ਸੀ?
ਇਸ ਗੱਲ ਨੂੰ ਲੈ ਕੇ ਵੀ ਤੂੰ ਯਾਰ ਇਕੱਲਾ ਹੀ 26 ਪੱਤਰਕਾਰ ਆ, ਤੂੰ ਇਕੱਲਾ ਹੀ ਪੱਤਰਕਾਰ ਬਣਿਆ ਫਿਰਦਾ, ਪਰ 25 ਨਹੀਂ ਲਾਉਂਦੇ ਤੈਨੂੰ ਬੜਾ ਵੀ ਹੈ।
ਠੀਕ ਹੈ, ਕੋਈ ਗੱਲ।